ਪੰਜਾਬ ਦੇ ਵਿੱਚ ਹੁਣ ਲੋਕ ਲੈ ਰਹੇ ਨੇ ਡਿਵੋਰਸ ਤੇ ਟੁੱਟ ਰਹੇ ਨੇ ਲੋਕਾਂ ਦੇ ਘਰ। ਤਾਂ ਕਿਉਂਕਿ ਹੁਣ ਇੱਕ ਬਹੁਤ ਹੀ ਵੱਡੀ ਰਿਪੋਰਟ ਦਾ ਖੁਲਾਸਾ ਹੋ ਗਿਆ ਕਿ ਪੰਜਾਬ ਦੇ ਵਿੱਚ ਲੋਕ ਜਿਹੜੇ ਨੇ ਉਹ ਘਰਾਂ ਨੂੰ ਤੋੜਦੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਵਿੱਚ ਲੋਕ ਅਲੱਗ ਰਹਿਣਾ ਹੁਣ ਪਸੰਦ ਕਰਦੇ ਨੇ, ਕਿਉਂਕਿ ਇਸ ਦੀ ਮਾਤਰਾ ਦੇ ਵਿੱਚ ਵਾਧਾ ਹੋ ਰਿਹਾ। ਤਾਂ ਜਿੱਥੇ ਹੁਣ 82% ਜਿਹੜੇ ਲੋਕ ਨੇ ਉਹ ਅਲੱਗ ਰਹਿ ਰਹੇ ਨੇ, 8.5 ਲੋਕਾਂ ਦਾ ਤਲਾਕ ਹੋਇਆ, ਪ੍ਰਤੀਸ਼ਤ ਮਾਤਰਾ ਯਾਨੀ ਕਿ ਬਹੁਤ ਵੱਡੇ ਪੱਧਰ ਤੇ ਵਧਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੀਆਂ ਚੀਜ਼ਾਂ ਹੁਣ ਦੇਖਣ ਨੂੰ ਮਿਲਦੀਆਂ ਨੇ, ਉਸ ਨੂੰ ਲੈ ਕੇ ਸਵਾਲ ਖੜੇ ਹੋ ਗਏ ਨੇ ਕਿ ਪੰਜਾਬ ਦੇ ਵਿੱਚ ਤਲਾਕ ਦੀ ਔਰ ਲੋਕਾਂ ਦਾ ਅਲੱਗ ਰਹਿਣ ਦੀ ਜਿਹੜੀ ਵਜ੍ਹਾ ਕੀ ਬਣਦੀ ਹੈ। ਪਰ ਦਰਅਸਲ ਰਿਪੋਰਟਾਂ ਇਹ ਖੁਲਾਸੇ ਕਰਦੀਆਂ ਨੇ ਕਿ ਬਹੁਤ ਸਾਰੇ ਲੋਕਾਂ ਦੀ ਅਣਬਣ ਦਾ ਮਸਲਾ ਜਿਹੜਾ ਵਾ ਜਾਂ ਤਾਂ ਦਾਜ ਦਹੇਜ ਬਣ ਜਾਂਦਾ ਹੈ ਜਾਂ ਤੇ ਘਰਾਂ ਦੇ ਵਿੱਚ ਆਪਸੀ ਕਲੇਸ਼ ਜਿਹੜਾ ਬਣ ਜਾਂਦਾ ਹੈ, ਤਾਂ ਜਿਸ ਕਰਕੇ ਘਰ ਟੁੱਟਦੇ ਨੇ। ਤਾਂ ਔਰਤਾਂ ਜਿਹੜੀਆਂ ਨੇ ਵੱਧ ਮਾਤਰਾ ਤੇ ਡਿਵੋਰਸ ਲੈਂਦੀਆਂ ਨੇ, ਤਲਾਕ ਲੈਂਦੀਆਂ ਨੇ ਤੇ ਉਸ ਤੋਂ ਬਾਅਦ ਵਿਆਹ ਨਹੀਂ ਕਰਵਾਉਂਦੀਆਂ, ਇਕੱਲੇ ਰਹਿਣਾ ਪਸੰਦ ਕਰਦੀਆਂ ਨੇ। ਹਾਲਾਂਕਿ ਮਰਦ ਦੀ ਗੱਲ ਕਰੀਏ, ਮਰਦ ਜਿਹੜੇ ਨੇ ਉਹ ਜੇਕਰ ਤਲਾਕ ਹੁੰਦਾ ਤੇ ਦੂਸਰਾ ਵਿਆਹ ਕਰਵਾ ਲੈਂਦੇ ਨੇ, ਪਰ ਜਿਹੜੀਆਂ ਔਰਤਾਂ ਅਲੱਗ ਰਹਿੰਦੀਆਂ ਨੇ ਐਕਸਟਰਾ ਮੈਰਿਟਲ ਅਫੇਅਰਾਂ ਕਰਕੇ ਇਹ ਜਿਹੜੇ ਵਿਆਹ ਤਲਾਕ ਟੁੱਟ ਰਹੇ ਨੇ। ਔਰ ਖਾਸ ਕਰਕੇ ਔਰਤਾਂ ਦੇ ਅੰਕੜੇ ਜ਼ਿਆਦਾ ਨੇ ਜਿਹੜੇ ਕਿ ਵਿਆਹ ਤੋੜਦੀਆਂ ਨੇ। ਕੁਝ ਔਰਤਾਂ ਇਕੱਲੇ ਰਹਿਣਾ ਪਸੰਦ ਕਰਦੀਆਂ ਨੇ ਔਰ ਇਹ ਘਰ ਜਦੋਂ ਉਦੋਂ ਟੁੱਟਦੇ ਨੇ ਜਦੋਂ ਕਮਾਉਣ ਵਾਲੀਆਂ ਜਿਹੜੀਆਂ ਔਰਤਾਂ ਨੇ ਉਹ ਪੈਸੇ ਆਪਣੇ ਘਰਦਿਆਂ ਨੂੰ, ਆਪਣੇ ਪਤੀ ਨੂੰ ਨਹੀਂ ਦਿੰਦੀਆਂ ਨੇ ਤੇ ਘਰ ਦੇ ਵਿੱਚ ਵਖੇਰਵੇਂ ਸ਼ੁਰੂ ਹੋ ਜਾਂਦੇ ਨੇ, ਜਾਂ ਘਰ ਦੇ ਵਿੱਚ ਸੱਸ ਸਹੁਰੇ ਦਾ ਇੰਟਰਫੇਰੈਂਸ ਜ਼ਿਆਦਾ, ਯਾਨੀ ਕਿ ਘਰ ਦੇ ਵਿੱਚ ਕਲੇਸ਼ ਉਹਨਾਂ ਦੇ ਵੱਲੋਂ ਰਹਿੰਦਾ ਹੈ ਤੇ ਪਤੀ ਪਤਨੀ ਦੇ ਵਿੱਚ ਅਣਬਣ ਰਹਿੰਦੀ ਹੈ, ਜਾਂ ਫਿਰ ਪਤੀ ਪਤਨੀ ਦੀ ਬਣਦੀ ਰਹਿੰਦੀ ਹੈ, ਜਾਂ ਫਿਰ ਜਿਹੜੇ ਵੱਡੇ ਭੈਣ ਭਰਾ ਜਿਹੜੇ ਨੇ ਉਹ ਦਖਲਅੰਦਾਜ਼ੀ ਕਰਦੇ ਨੇ। ਕਈ ਵਾਰ ਅਜਿਹਾ ਹੁੰਦਾ ਹੈ ਕਿ ਕੁੜੀ ਦੇ ਪੇਕੇ ਵਾਲੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਦਖਲਅੰਦਾਜ਼ੀ ਕਰਦੇ ਨੇ, ਇਸ ਕਰਕੇ ਘਰ ਟੁੱਟਦੇ ਨੇ। ਤਾਂ ਹੁਣ ਅੰਕੜੇ ਬਹੁਤ ਵੱਡੇ ਪੱਧਰ ਤੇ ਨੇ ਤੇ ਚਿੰਤਾ ਦਾ ਵਿਸ਼ਾ ਬਣ ਗਿਆ ਕਿ ਪੰਜਾਬ ਦੇ ਵਿੱਚ ਲੋਕਾਂ ਦਾ ਤਲਾਕ ਵੱਡੇ ਪੱਧਰ ਤੇ ਹੋਇਆ ਹੈ, ਲੋਕ ਅਲੱਗ ਰਹਿਣਾ ਪਸੰਦ ਕਰਦੇ ਨੇ, ਘਰਾਂ ਦੇ ਘਰ ਟੁੱਟ ਗਏ ਨੇ ਤੇ ਇਸ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੀ ਚਿੰਤਾ ਜਤਾਈ ਜਾ ਰਹੀ ਹੈ, ਕਿਉਂਕਿ ਲੋਕ ਐਕਸਟਰਾ ਮੈਰਿਟਲ ਅਫੇਅਰ ਕਰਕੇ ਜਾਂ ਫਿਰ ਵੈਸੇ ਹੀ ਤਲਾਕ ਲੈ ਕੇ ਆਪਣਾ ਅਲੱਗ ਇੰਡੀਪੈਂਡੈਂਟ ਰਹਿਣਾ ਚਾਹੁੰਦੇ ਨੇ ਕਿ ਉਹਨਾਂ ਨੂੰ ਕਿਸੇ ਦੀ ਦਖਲਅੰਦਾਜ਼ੀ ਨਹੀਂ ਪਸੰਦ ਹੈ। ਪਰ ਕਿਤੇ ਨਾ ਕਿਤੇ ਗੱਲ ਕਰੀਏ ਤਾਂ ਵਿਆਹ ਸ਼ਾਦੀ ਮਜ਼ਾਕ ਬਣ ਕੇ ਰਹਿ ਗਏ ਨੇ। ਜਦੋਂ ਵਿਆਹ ਸ਼ਾਦੀ ਹੁੰਦੇ ਨੇ ਤਾਂ ਲੋਕ ਵਿਆਹ ਕਰਵਾ ਕੇ ਪਹਿਲਾਂ ਚਾਅ ਜ਼ਰੂਰ ਹੁੰਦਾ, ਪਰ ਬਾਅਦ ਦੇ ਵਿੱਚ ਜਦੋਂ ਕੋਈ ਘਰ ਦੇ ਕਲੇਸ਼ ਵੱਧ ਜਾਂਦੇ ਨੇ, ਰੋਕਾ ਟੋਕੀ ਹੁੰਦੀ ਹੈ ਤਾਂ ਨਹੀਂ ਬਰਦਾਸ਼ਤ ਕਰ ਪਾਉਂਦੇ, ਤਾਂ ਤਲਾਕ ਵਰਗੀ ਸਥਿਤੀ ਪੈਦਾ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਵਕੀਲਾਂ ਦੇ ਵੱਲੋਂ ਦੱਸਿਆ ਗਿਆ ਕਿ ਬਹੁਤ ਸਾਰਾ ਵੱਡੇ ਪੱਧਰ ਤੇ ਪਟੀਸ਼ਨਾਂ ਉਹਨਾਂ ਦੇ ਕੋਲ ਪਈਆਂ ਨੇ। ਇਹੀ ਦਾਜ ਦਹੇਜ ਦੇ ਕੇਸ ਜਾਂ ਸਾਰੇ ਮਾਮਲੇ ਸਾਹਮਣੇ ਆਉਂਦੇ ਨੇ ਜਿਨ੍ਹਾਂ ਦੇ ਕਰਕੇ ਘਰ ਟੁੱਟ ਜਾਂਦੇ ਨੇ। ਪਟੀਸ਼ਨਾਂ ਇੰਨੀ ਕੁ ਵੱਧ ਮਾਤਰਾ ਤੇ ਨੇ ਜਿਨ੍ਹਾਂ ਦੀ ਗਿਣਤੀ ਕਰਨਾ ਵੀ ਹੁਣ ਮੁਸ਼ਕਿਲ ਹੋ ਗਿਆ ਹੈ। ਤਾਂ ਇਹ ਮਸਲਾ ਬਹੁਤ ਜ਼ਿਆਦਾ ਚਿੰਤਾ ਦਾ ਬਣ ਗਿਆ ਹੈ। ਅਹਿਮ ਖਬਰ ਹੈ, ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਔਰਤਾਂ ਨੇ ਉਹ ਤਲਾਕ ਲੈ ਰਹੀਆਂ ਨੇ, ਉਹਨਾਂ ਦੇ ਵੱਲੋਂ ਹੀ ਸੈਪਰੇਟ ਰਹਿਣ ਤੇ ਡਿਸੀਜਨ, ਫੈਸਲੇ ਜਿਹੜੇ ਲਿੱਤੇ ਜਾ ਰਹੇ ਨੇ। ਉਹੀ ਚਾਹੁੰਦੀਆਂ ਨੇ ਕਿ ਹੁਣ ਅਸੀਂ ਅਲੱਗ ਰਹੀਏ, ਆਪਣਾ ਕਮਾਈਏ। ਤਾਂ ਅੰਕੜੇ ਵੱਡੇ ਪੱਧਰ ਤੇ ਤਲਾਕ ਦੇ ਵਧਦੇ ਜਾ ਰਹੇ ਨੇ, ਜਿਹਨੂੰ ਲੈ ਕੇ ਚਿੰਤਾ ਵੀ ਹੈ, ਤਾਂ ਮਸਲਾ ਗੰਭੀਰ ਬਣਿਆ ਹੋਇਆ। ਤੇ ਇਸ ਬਾਬਤ ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਸੋਚਦੇ ਹੋ? ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ।